ਰੂਹਾਨੀਅਤ ਦਾ ਕੇਂਦਰ ਸ਼੍ਰੀ ਦਰਬਾਰ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਆ ਕੇ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰਦੇ ਨੇ ਅਤੇ ਵਾਹਿਗੁਰੂ ਅੱਗੇ ਝੋਲੀ ਅੱਡ ਕੇ ਮਨੋਕਾਮਨਾ ਮੰਗਦੇ ਹਨ। ਕਈ ਅਜਿਹੇ ਚਮਤਕਾਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਪਹਿਲਾਂ ਵੀ ਦੇਖਣ ਨੂੰ ਮਿਲੇ ਨੇ ਅਤੇ ਇੱਕ ਵਾਰ ਫਿਰ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਚਮਤਕਾਰ ਹੋਇਆ ਹੈ। ਜੀ ਹਾਂ, 10 ਸਾਲਾਂ ਦਾ ਬੱਚਾ ਜੋ ਕਿ ਬੋਲ ਨਹੀਂ ਸਕਦਾ, ਉਸ ਦੀ ਆਵਾਜ਼ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਕਰਨ ਤੋਂ ਬਾਅਦ ਵਾਪਸ ਆਈ ਹੈ ਅਤੇ ਹੁਣ ਬੱਚੇ ਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਚ ਇੱਕ ਟਰੈਕਟਰ ਵੀ ਭੇਟ ਕੀਤਾ ਗਿਆ ਹੈ।
ਮੈਂ ਜੋ ਕੁਝ ਵੀ ਹੈਗਾ, ਅੱਜ ਬਾਬਾ ਜੀ ਦੀ ਬਦੌਲਤ ਮੈਨੂੰ ਸਭ ਕੁਝ ਮਿਲਿਆ, ਕਿਉਂਕਿ ਇੱਕ ਮਾਂ ਦੀ ਆਸ ਹੁੰਦੀ ਹੈ ਕਿ ਉਸਦੇ ਬੱਚੇ ਲਈ ਉਹ ਬਹੁਤ ਕੁਝ ਕਰਦੀ ਹੈ ਤੇ ਮੈਂ ਵੀ ਆਪਣੇ ਬੱਚੇ ਲਈ ਬਹੁਤ ਕੁਝ ਕੀਤਾ। ਮਹਾਰਾਜ ਦੇ ਨਾਲ ਜੁੜਨਾ ਮੇਰਾ ਪਹਿਲਾ ਫਰਜ਼ ਸੀ, ਤਾਂ ਕਿ ਉਹਨਾਂ ਤੋਂ ਹੀ ਮੈਨੂੰ ਸਭ ਕੁਝ ਮਿਲਿਆ ਤੇ ਮੈਂ ਉਹਨਾਂ ਦੇ ਜੋ ਵੀ ਕਰਦੀ ਸੀ, ਆਪਣੇ ਬੱਚੇ ਲਈ ਪਾਠ ਕੀਤਾ, ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ, ਗੁਰਸਿੱਖ ਬਣਾਇਆ। ਇਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ, ਗੁਰੂ ਘਰ ਨਾਲ ਜੁੜੇ, ਗੁਰੂ ਘਰ ਦੀ ਸੇਵਾ ਕਰੇ। ਮੇਰੇ ਲਈ ਇਹੀ ਬਹੁਤ ਕੁਝ ਹੈਗਾ। ਮੈਂ ਚਾਹੁੰਦੀ ਹਾਂ ਕਿ ਮੇਰਾ ਬੇਟਾ ਹਮੇਸ਼ਾ ਸੰਗਤਾਂ ਦੀ ਸੇਵਾ ਕਰੇ ਤੇ ਇਸ ਤੋਂ ਵੱਡਾ ਮੈਨੂੰ ਹੋਰ ਕੁਝ ਨਹੀਂ ਹੈ ਕਿ ਜਦ ਵੀ ਮੇਰਾ ਬੇਟਾ ਕਿਸੇ ਤੇ ਕੋਈ ਵੀ ਦਿੱਕਤ ਹੋਵੇ ਤੇ ਉਹ ਆਪਣਾ ਸਾਰਾ ਜੋ ਵੀ ਕੁਝ ਕਰਨਾ ਚਾਹੁੰਦਾ, ਆਪਣੀ ਮਰਜ਼ੀ ਨਾਲ ਉਹਨਾਂ ਦੀ ਹੈਲਪ ਕਰ ਸਕੇ। ਤੇ ਮੈਂ ਬਹੁਤ ਬਹੁਤ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਹਾਂ ਕਿ ਉਸਨੇ ਮੈਨੂੰ ਮਾਂ ਕਿਹਾ, ਉਸਨੂੰ ਪਾਠ ਆ ਗਿਆ, ਉਸਨੂੰ ਪੰਜਾਬੀ ਬੋਲਣੀ ਆ ਗਈ। ਇਸ ਲਈ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਇਹਨੂੰ ਯੂਕੇ ਤੋਂ ਇੰਡੀਆ ਲੈ ਕੇ ਆਈ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਓਕੇ ਅੰਕਲ, ਅੰਕਲ ਪਹਿਲੀ ਪਾਤਸ਼ਾਹੀ, ਹਾਂ, ਬੋਲੋ।
ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਰਾਏ ਜੀ, ਗੁਰੂ ਕ੍ਰਿਸ਼ਨ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ, ਜੋਤ ਸੇ ਫਤਿਹ।
ਤੇ ਇਹ ਬੱਚਾ, ਬੀਬੀ ਸਾਡੀ ਗੁੜੀਆ ਮੇਰੀ ਕਹਿੰਦੀ ਰਹਿੰਦੀ, "ਮੰਮੀ, ਮੇਰਾ ਬੇਟਾ ਬੋਲਦਾ ਨਹੀਂ ਹੈਗਾ।" ਮੈਂ ਕਿਹਾ, "ਕੋਈ ਨਹੀਂ ਪੁੱਤਰ, ਮੈਂ ਗੁਰੂ ਰਾਮਦਾਸ ਦੀ ਨਗਰੀ 'ਚ ਜਾਂਦੀ ਰਹਿੰਦੀ ਹਾਂ, ਮੈਂ ਅਰਦਾਸ ਕਰਵਾਉਂਦੀ ਹਾਂ ਬਾਬਾ ਜੀ ਕੋਲ ਅਕਾਲ ਤਖਤ ਤੇ ਜਾ ਕੇ। ਬਾਬਾ ਜੀ ਕਹਿਣਗੇ, ਉਹ ਜ਼ਰੂਰ ਬੱਚਾ ਬੋਲੇਗਾ, ਤੁਸੀਂ ਅਖੰਡ ਪਾਠ ਰਖਾਣਾ।" ਬਾਬਾ ਜੀ, ਆਏ ਸਾਲ ਅਸੀਂ ਇਹਨਾਂ ਦਾ ਅਖੰਡ ਪਾਠ ਵੀ ਰਖਾਉਂਦੇ ਹਾਂ ਤੇ ਬਾਬੇ ਦਾ ਸ਼ੁਕਰਾਨਾ ਵੀ ਕਰਦੀ ਹੈਗੀ ਏ। ਮਹਾਰਾਜ ਨੇ ਇਹਨੂੰ ਘਰ ਬਾਰ ਸਭ ਕੁਝ ਦਿੱਤਾ। ਇੱਥੋਂ ਮੰਨਣਹਾਰੇ ਤੋਂ, ਕੰਧ ਸਾਹਿਬ ਗੁਰਦੁਆਰੇ ਤੋਂ ਵੀ ਇਹਨੂੰ ਕਾਕਾ ਦੂਜਾ ਵੀ ਮਿਲਿਆ। ਮਹਾਰਾਜ ਬਾਬਾ ਜੀ ਇਹਦੀ ਸੁੱਖਣਾ ਦੇਣ ਆਈ ਜਦੋਂ ਬੋਲਦਾ ਸੀ, ਹੁਣ ਬੋਲਦਾ। ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੀ ਏ। ਤੁਸੀਂ ਅਰਦਾਸ ਬੇਨਤੀ ਕਰੋ, ਇਹ ਉਧਰ ਦੀ ਮਹਾਰਾਜ ਨੂੰ ਸਟੇ ਮਿਲ ਜੇ, ਇਹ ਪੱਕੀ ਹੋ ਜੇ, ਫੇਰ ਆਪਣੀ ਨੌਕਰੀ ਕੰਮ ਕਰੇ, ਜੋ ਵੀ ਇਹਦੀ ਸਰਧਾ ਹੋਵੇ ਕਰੇਗੀ, ਆਪਣੀ ਭੇਜੇ ਕਰੇਗੀ ਗੁਰੂ ਘਰ ਦੇ ਵਿੱਚ ਹਿੱਸਾ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।